ਫਿਰ ਸਾਰਾ ਵਿੱਚ ਜਾ ਵੜਦਾ ਗੰਦਾ ਪਾਣੀ ਆ। ਵੇਖ ਲਓ, ਪੂਰਾ ਗੰਦਾ ਪਾਣੀ ਆ ਆਹ।
ਆਉਂਦਾ ਵੀ ਵੇਖ ਲੈ ਕਿੱਧਰ।
ਬਾਈ ਦੋਸਤੋ, ਆ ਸਾਡਾ ਗਰਾਊਂਡ ਤੇ ਇਹਦੇ ਇਧਰਲੀ ਸਾਈਡ ਵੀ ਪਾਣੀ ਆ ਤੇ ਉਧਰ ਵੀ ਪਾਣੀ ਆ। ਤੇ ਆ ਰੋਜ਼ ਨਾ ਬਿਨਾ ਮੀਂਹ ਪਏ ਤਾਂ ਆਉਣਾ ਹੀ ਆਉਣਾ ਪਾਣੀ ਇੱਥੇ ਨੀਵਾਂ ਥਾਂ, ਕਿਉਂਕਿ ਆ ਸਕੂਲ ਨਾਲੋਂ ਇਹ ਬਿਨਾ ਮੀਂਹ ਤੋਂ ਪਾਣੀ ਇੱਥੇ ਨਾ 12 ਮਹੀਨੇ 30 ਦਿਨ ਪਾਣੀ ਖੜਾ ਹੀ ਰਹਿੰਦਾ। ਉਹ ਬਸ ਤੁਹਾਨੂੰ ਪਾਣੀ ਦਿਖਾਉਣਾ ਤੇ ਇੱਧਰ ਤੁਹਾਡੇ ਨਾਲ ਗੱਲ ਵੀ ਕਰਾਉਣੀ ਆਪਾਂ। ਸਾਰੇ ਮੁੰਡੇ ਆ ਇੱਥੇ, ਹਜੇ ਹੋਰ ਵੀ ਅੱਧੇ ਜਿਹੜੇ ਮੁੜ ਗਏ ਵੇਖ ਕੇ, ਕਿਉਂਕਿ ਉਧਰ ਵੀ ਬਾਲ ਇਹਨਾਂ ਦੀ ਪਾਣੀ 'ਚ ਹੀ ਜਾਂਦੀ ਆ। ਤੇ ਆਹ ਟਰੈਕ ਤੇ ਹੀ ਪਾਣੀ ਸੀ, ਤਾਂ ਇੱਧਰ ਬੰਨ ਬੁੰਨ ਲਾ ਕੇ ਹੋਵੇ ਉੱਥੇ ਇਹ ਤਾਂ ਰੋਕਿਆ ਹੋਣਾ 2-4 ਦਿਨਾਂ ਦਾ। ਆਹ ਦੇਖੋ ਪਾਣੀ ਇੱਧਰ, ਇਹ ਪੂਰਾ ਉੱਥੋਂ ਦਾ ਤੇ ਅੱਧਾ ਆਉਂਦਾਗਾ ਉਹ ਸੜਕ ਵਾਲੇ ਪਾਸੋਂ ਉਧਰ ਦੀ, ਉਧਰ ਵੀ ਸਾਰੇ ਪਾਣੀ ਆ ਇਹ। ਹਾਂ, ਪੂਰੇ ਪਿੰਡ ਦਾ ਪਾਣੀ ਐ ਆਉਂਦਾ ਤੇ ਕੋਈ ਇਹ ਤੇ ਗੱਲ ਨਹੀਂ ਸੁਣਦਾ। ਪਹਿਲਾਂ ਤੁਸੀਂ ਕਿਹਦੇ ਨਾਲ ਗੱਲ ਕਰੀ ਸੀਗੀ?
ਅਸੀਂ ਯਾਰ ਸਾਰਿਆਂ ਨਾਲ ਹੀ ਗੱਲ ਕਰ ਲਈ।
ਹਾਂ।
ਮੰਨ ਲਾ ਪੰਚਾਇਤ ਕੋਲੇ ਵੀ ਆ ਵੜੇ, ਜਿਹੜਾ ਕੋਈ ਐਮਐਲਏ ਇੱਥੇ ਖੜਾ, ਹੁਣ ਅਸੀਂ ਆ ਹੁਣ ਵੋਟਾਂ 'ਚ ਉਦੋਂ ਅਸੀਂ ਐਮਐਲਏ ਸਾਹਿਬ ਨੂੰ ਵੀ ਕਿਹਾ, ਜਿਹੜਾ ਆਉਂਦਾ ਕਹਿੰਦੇ ਹਾਂ ਤੁਹਾਡਾ ਹੱਲ ਕਰ ਦਿੰਦੇ ਆ, ਵੋਟਾਂ ਲੰਘ ਗਈਆਂ।
ਹਾਂ ਹਾਂ
ਆਪਣੇ ਪਿੰਡ ਯਾਰ ਸਾਰੇ ਨੇੜੇ ਤੇੜੇ ਸਭ ਤੋਂ ਵਧੀਆ ਗਰਾਊਂਡ ਆ।
ਹਰੇਕ ਪਿੰਡਾਂ 'ਚ, ਹਾਂ।
ਪਿੰਡ ਵੀ ਇਹੋ ਜਿਹਾ ਗਰਾਊਂਡ ਹੈ ਨਹੀਂ ਸੀ ਕਿਸੇ ਟਾਈਮ 'ਚ, ਅਸੀਂ ਪਹਿਲਾਂ ਖੇਡਦੇ ਹੁੰਦੇ ਸੀ। ਹੁਣ ਜਦੋਂ ਅਸੀਂ ਕਿਤੇ ਪਿੰਡ 'ਚ ਜਾਂਦੇ ਹਾਂ, ਅਗਲਾ ਸਾਨੂੰ ਕਹਿੰਦਾ ਯਾਰ ਤੁਸੀਂ ਇੱਥੇ ਆਉਂਦੇ ਹੋ, ਤੁਹਾਡੇ ਤਾਂ ਆਪਦੇ ਬਹੁਤ ਵਧੀਆ ਗਰਾਊਂਡ ਆ। ਕੀ ਕਹੀਏ ਅਗਲੇ ਨੂੰ, ਸਾਡੇ ਪਿੰਡ ਦਾ ਆਹ ਹਾਲ ਹੈ, ਸਾਰੇ ਪਿੰਡ ਦਾ ਗੰਦਾ ਪਾਣੀ।
ਬੰਦਾ ਨਹੀਂ ਯਾਰ, ਨਹੀਂ ਬੋਲਦਾ।
ਕੋਈ ਬੋਲਦਾ ਹੀ ਨਹੀਂ ਯਾਰ, ਕੋਈ ਮੋਤਬਰ ਬੰਦਾ ਨਹੀਂ ਆਪਾਂ ਨਹੀਂ ਕਿਸੇ ਨਾਲ ਲਿਹਾਜ਼ ਨਹੀਂ, ਕੋਈ ਨਹੀਂ, ਆਪਾਂ ਲਾ
ਕੋਈ ਮੋਤਬਰ ਕੋਈ ਨਹੀਂ ਬੋਲਦਾ ਯਾਰ।
ਸਹੀ ਗੱਲ ਹੈ, ਇਹ ਗੱਲ ਤਾਂ ਚਾਹੀਦੀ ਹੈ ਨਾ, ਗਰਾਊਂਡ ਤੇ ਜਿੰਮ ਜ਼ਰੂਰੀ ਹੁੰਦਾ ਯਾਰ।
ਵੇਖ ਲੈ ਯਾਰ, ਹਾਂ।
ਹੁਣ ਕਿੰਨੇ
ਇਹ ਬਸ ਹੁਣ ਆਉਣ ਲੱਗ ਗਏ।
ਉਹ ਵੀ ਅਸੀਂ ਹੁਣ ਖੇਡਣ ਲੱਗੇ
ਸਾਡਾ ਕਰਕੇ ਆ ਜਾਂਦੇ ਆ।
ਹਜੇ 10-15 ਜਣੇ ਜਿਹੜੇ ਮੁੜ ਜਾਂਦੇ ਆ ਵੇਖ ਕੇ।
ਦੇਖ ਕੇ ਮੁੜ ਜਾਂਦੇ, ਖੇਡੇ ਨਹੀਂ ਜਾਂਦਾ।
ਕਿਉਂਕਿ ਜਦੋਂ ਤੁਹਾਡੀ ਗੇਮ ਨਹੀਂ ਚੱਲ, ਤੁਸੀਂ ਹੋਰ ਪਿੰਡਾਂ 'ਚ ਭੱਜ ਜਾਂਦੇ ਹੋ, ਜਿਹੜੇ ਮੇਨ ਮੇਨ ਹੈ, ਤੇ ਉਹ ਜਿਹੜੇ ਜਵਾਕ ਆ ਨਿੱਕੇ ਸਿੱਖਣ ਵਾਲੇ ਆ, ਤੇ ਉਹ ਘਰ ਨੂੰ ਭੱਜ ਜਾਂਦੇ ਆ ਮੁੜ ਕੇ।
ਬਾਕੀ ਇੰਨਾ ਘਾਹ ਫੂਸ ਆ ਬਈ, ਜਵਾਕ ਡਰਦੇ ਨਹੀਂ ਆਉਂਦੇ ਯਾਰ, ਕਿਸੇ ਸੱਪ ਲੜੂਗਾ।
ਆਈ ਨਹੀਂ ਕਿਸੇ ਪਾਸੇ ਵੜਨ ਨੂੰ।
ਸਹੀ ਗੱਲ ਆ।
ਉਧਰ ਵੀ ਪਾਣੀ ਦਿਖਾਉਣੇ।
ਆਪਾਂ ਤਾਂ ਇਹ ਕਹਿੰਦੇ ਆ, ਕੋਈ ਬੰਦਾ ਤਾਂ ਪਿੰਡ ਦਾ ਜਾਂ ਜਿਹੜਾ ਵੀ ਬੰਦਾ ਮੋਹਤਬਰ ਆ, ਉਹਦਾ ਕੋਈ ਹੱਲ ਕਰੇ ਯਾਰ, ਐ ਗਰਾਊਂਡ ਖਤਮ ਹੋ ਜੂ। ਫੇਰ ਕਹਿੰਦਾ ਲੋਕ ਨਸ਼ੇ, ਜਵਾਕ ਨਸ਼ੇ ਕਰਦੇ, ਜੇ ਜਵਾਕਾਂ ਦੇ ਹੱਲ ਹੀ ਨਹੀਂ ਬਈ, ਆਪਣੇ ਇੱਥੇ ਜਵਾਕ ਆਉਣ, ਉਹਨਾਂ ਦਾ ਧਿਆਨ ਇੱਧਰਲੇ
ਹਾਂ, ਕੱਲਾ ਰੌਲਾ ਪਾਉਣ ਦਾ ਕਿ ਨਸ਼ੇ ਚੱਲਦਾ, ਨਸ਼ੇ ਦਾ। ਹਾਂ, ਸਹੀ ਗੱਲ ਹੈ ਵੀ ਤੁਸੀਂ ਗਰਾਊਂਡ ਤਾਂ ਬਣਾ ਕੇ ਦਿਓ ਉਹਨਾਂ ਨੂੰ, ਫੇਰ ਤੁਸੀਂ ਕਹਿ ਸਕਦੇ ਹੋ।
ਤੁਸੀਂ ਕਹਿ ਸਕਦੇ ਹੋ।
ਹਾਂ, ਆਹ ਤੁਹਾਨੂੰ ਪਾਣੀ ਦਿਖਾਉਣੇ ਆ ਹੁਣ। ਆਹ ਦੇਖੋ ਬਈ, ਆ ਵੇ ਇਧਰੋਂ ਆ ਆਉਂਦਾ ਸਾਰਾ, ਇਹ ਵਿੱਚ ਹੀ ਹੁੰਦਾ ਇਹਦੇ ਹਨਾ।
ਹਾਂ, ਬਸ ਇਹਦਾ ਯਾਰ ਅਸੀਂ ਮੂਹਰੇ ਟੱਕ ਟੁੱਕ ਰੱਖ
ਹਾਂ, ਵੀ ਜਿੱਦੇ ਥੋੜਾ ਜਿਹਾ ਮੀਂਹ ਆ ਗਿਆ ਉਦੋਂ ਸਾਰਾ ਕੁਝ ਭੰਨ ਕੇ ਫਿਰ ਸਾਰਾ ਵਿੱਚ ਜਾ ਵੜਦਾ ਗੰਦਾ ਪਾਣੀ ਆ। ਵੇਖ ਲਓ, ਪੂਰਾ ਗੰਦਾ ਪਾਣੀ ਆ ਆਹ।
ਆਉਂਦਾ ਵੀ ਵੇਖ ਲੈ ਕਿੱਧਰੋਂ।
ਤੇ ਹੋ ਵੇਖ ਲਓ, ਉਹ ਉੱਥੋਂ ਦੀ ਆਉਂਦਾ, ਲੈ ਇਹ ਕੰਧ ਟੱਪ ਕੇ, ਉਹ ਨਾਲੀ ਤੋੜੀ ਵੀ ਆ ਉੱਥੋਂ। ਆਹ ਦਿਖਾਉਣੇ ਆ ਤੁਹਾਨੂੰ ਪੂਰਾ।
ਇਹ ਹਾਲ ਆ ਬਈ ਸਾਡੇ ਗਰਾਊਂਡ ਦਾ। ਆਹ ਦੇਖੋ, ਆਹ ਵੇ। ਤੇ ਉਧਰ ਵੀ ਦਿਖਾਉਣੇ, ਉਹ ਉਧਰ ਤਾਂ ਛੱਪੜ ਹੀ ਬਣੇ ਪਏ ਆ। ਆ ਜਾਓ।
ਜਮੀ ਹੈ ਨਹੀਂ।
ਇੱਧਰ ਵੀ ਦੇਖੋ ਬਾਈ, ਆਹ ਵੇਖੋ ਪੂਰਾ ਹਾਂ, ਸਾਰੇ ਬਸ ਪੂਰਾ ਇੱਧਰ ਆ ਛੱਪੜ ਆ।
ਛੱਪੜ ਹੀ ਬਣਿਆ ਪਿਆ ਯਾਰ।
ਤੇ ਉਹ ਜਿਹੜਾ ਤੁਹਾਨੂੰ ਦਿਸ ਨਹੀਂ ਰਿਹਾ, ਉਹ ਜੰਗਲ ਜਿਹਾ ਲੱਗ ਰਿਹਾ, ਉਹ ਮੇਨ ਗੇਟ ਆ ਬਈ ਉੱਥੇ। ਤੇ ਸਾਰਾ ਪਾਣੀ ਹੀ ਖੜਾ ਉੱਥੇ। ਕਿ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੁਸੀਂ, ਇੰਨੀ ਸਪੋਰਟ ਜ਼ਰੂਰ ਕਰ ਦਿਓ।